ਸਾਡੇ ਦਰਮਿਆਨ ਸਿਹਤ ਵਿਭਾਗ ਹੁਸ਼ਿਆਰਪੁਰ ਦੇ ਮੁਖੀ ਰਿਸਪੈਕਟਡ ਸਿਵਲ ਸਰਜਨ ਸੀ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਉਹ ਅੱਜ ਆਪਣੇ ਵਿਚਾਰ ਸਾਡੇ ਨਾਲ ਇਸ ਪ੍ਰੋਗਰਾਮ ਦੇ ਸੰਬੰਧੀ, ਜਿਹੜਾ ਉਨਤਾਲੀਵਾਂ ਅੱਖਾਂ ਦਾਨ ਦਾ, ਸੱਦਾ ਦੇਵਾਂਗੀ ਕਿ ਉਹਨਾਂ ਦੇ ਪੇਸ਼ੈਂਟ ਜਿਹੜੇ ਉਹ ਸਫਰ ਨਾ ਕਰਨ ਤੇ ਉਹ ਆਪਣੇ ਵਿਚਾਰ ਸਾਡੇ ਨਾਲ।
ਰਿਸਪੈਕਟਡ ਸਿਵਲ ਸਰਜਨ ਸਰ, ਦੇ ਅ, ਜਿੰਨੇ ਮੁਖੀ ਨੇ ਪ੍ਰੋਫੈਸਰ ਬਹਾਦਰ ਸਿੰਘ ਸਨੇਹੀ, ਓਨੀ ਆਈ ਡੋਨੇਸ਼ਨ ਹੋ ਨਹੀਂ ਰਹੀ ਹੈ ਜਿੰਨੇ ਕਿ ਕੌਰ- ਜਿਹੜਾ ਵੀ ਇਨਸਾਨ ਦੀਆਂ ਅੱਖਾਂ ਅਦਰਵਾਈਜ਼ ਨਾਰਮਲ ਨੇ, ਕੋਰਨੀਆ ਨਾਰਮਲ ਨੇ। ਕੋਰਨੀਆ ਤਾਂ ਤੁਸੀਂ ਸਮਝਦੇ ਹੋ ਕਿ ਸਾਡੀ ਅੱਖ ਦੇ ਵਿੱਚ ਜਿਹੜਾ ਕਾਲਾ ਇੰਡੀਕੇਸ਼ਨ ਨਹੀਂ ਹੈਗੀ ਕਿ ਤੁਸੀਂ ਸਪੈਕਸ ਲਾ ਰਹੇ ਹੋ ਤਾਂ ਅੱਖਾਂ ਦਾਨ ਨਹੀਂ ਕਰ ਸਕਦੇ। ਜੇ ਤੁਹਾਡਾ ਮੋਤੀਏ ਦਾ ਆਪਰੇਸ਼ਨ ਹੋਇਆ ਤਾਂ ਵੀ ਤੁਸੀਂ ਅੱਖਾਂ ਦਾਨ ਕਰ ਸਕਦੇ। ਐਚ ਆਈ ਵੀ ਹੈ, ਕਾਲਾ ਪੀਲੀਆ ਹੈ, ਕੋਈ ਕੈਂਸਰ ਹੈ, ਟੀਬੀ ਵੀ ਕਈ ਕੇਸਿਸ ਇਦਾਂ ਦੇ ਹੁੰਦੇ ਜਿਹ 'ਚ ਅੱਖਾਂ ਇਨਵੋਲਵ ਹੁੰਦੀਆਂ ਹੈਗੀਆਂ ਹੈਗਾ। ਉਹ ਇੰਨੀਆਂ ਅਣਮੁੱਲੀਆਂ ਮਤਲਬ ਅੱਖਾਂ ਨੇ, ਹੋਰ ਵੀ ਬਾਡੀ ਦੇ ਹੋਰ ਆਰਗਨ ਵੀ ਨੇ ਜਿਹੜੇ ਕਿ ਤੁਸੀਂ ਵਿਦਇਨ ਟਾਈਮ ਸਪੈਨ ਜੇ ਡੋਨੇਟ ਕਰੋ ਤਾਂ ਕੰਮ ਆ ਸਕਦੇ ਨੇ। ਅੱਖਾਂ ਛੇ ਘੰਟੇ ਤੋਂ ਲੈ ਕੇ ਚੌਵੀ ਘੰਟੇ ਤੱਕ ਜੇ ਉਹਨਾਂ ਨੂੰ ਤੁਸੀਂ ਪ੍ਰੀਜ਼ਰਵ ਕਰ ਲਓ ਤਾਂ ਮਤਲਬ ਉਹ ਠੀਕ ਰਹਿੰਦੀਆਂ, ਤੁਸੀਂ ਡੋਨੇਟ ਕਰ ਸਕਦੇ ਹੋ। ਚੌਵੀ ਹੁਣ ਤਾਂ ਵੈਸੇ ਵੀ ਪ੍ਰੀਜ਼ਰਵ ਰਹਿੰਦੇ ਹੈਗੇ। ਜੇ ਮੰਨ ਲਓ ਨਹੀਂ ਵੀ ਇਸ ਤਰ੍ਹਾਂ ਦੀ ਕੋਈ ਫੈਸਿਲਿਟੀ ਹੈਗੀ ਤਾਂ ਜਿਹੜਾ ਕਹਿ ਲਓ ਕਿ ਸਪੈਨ ਹੈਗਾ ਹੈ ਕਿ ਉਹ ਖਰਾਬ ਨਾ ਹੋਣ ਕੋਰਨੀਆ, ਉਹ ਵੀ ਵੱਧ ਜਾਂਦਾ ਹੈ। ਇੱਕ ਇਹਦੇ ਵਿੱਚ ਅ, ਇੱਕ ਚੀਜ਼ ਅ, ਵੈਸੇ ਤਾਂ I think ਇਹ ਕਲੀਅਰ ਹੀ ਹੈਗੀ ਹੈ ਕਿ ਜੇ ਤੁਸੀਂ ਪਲੇਜ ਫਾਰਮ ਨਹੀਂ ਵੀ ਭਰਦੇ ਤਾਂ ਵੀ ਜੇ ਤੁਸੀਂ ਇਹਨਾਂ ਨੰਬਰਾਂ ਤੇ ਔਨ the spot ਕਾਲ ਕਰਦੇ ਹੋ ਕਿ ਸਾਡੀ ਕਿਸੇ ਦੀ ਡੈਥ ਹੋ ਗਈ ਹੈ ਤੇ ਅਸੀਂ ਅੱਖਾਂ ਡੋਨੇਟ ਕਰਨੀ, ਕਿਉਂਕਿ ਹਰ ਬੰਦੇ ਦੇ ਕਈ ਵਾਰੀ ਭਰੇ ਹੀ ਨਹੀਂ ਹੁੰਦੇ, ਪਤਾ ਹੀ ਨਹੀਂ ਹੁੰਦਾ, ਜਾਂ ਹੁਣ ਅਚਾਨਕ ਮੰਨ ਲਓ ਕੋਈ ਜਾਂਦੇ ਕਿਸੇ ਦੀ ਡੈਥ ਹੋ ਜਾਂਦੀ ਹੈਗੀ ਆ ਤੇ ਸਾਨੂੰ ਲੱਗ ਠੀਕ ਹੈ, ਕੋਈ ਸਰਜਰੀ ਉਹਨੇ ਕਰਾਈ, ਉਹ ਖਰਾਬ ਹੋ ਗਈ, ਕਿਸੇ ਵੀ ਕਾਰਨ ਕਰਕੇ ਕੋਈ ਉਹਨੂੰ ਅੱਖ ਦੀ ਬੜੀ ਸੀਰੀਅਸ ਇਨਫੈਕਸ਼ਨ ਹੋ ਗਈ ਜਿਹਦੇ ਕਰਕੇ ਉਹਦੀ ਅੱਖ ਦਾ ਜਿਹੜਾ ਕੋਰਨੀਆ ਹੋ ਗਈ ਹੈ ਉਹ ਦੋ ਲੋਕਾਂ ਨੂੰ ਰੋਸ਼ਨੀ ਪ੍ਰੋਵਾਈਡ ਕਰ ਸਕਦਾ ਹੈ। ਇਸ ਕਰਕੇ ਇਹ ਮਤਲਬ ਇੱਕ ਨਹੀਂ, ਤੁਸੀਂ ਦੋ ਦੋ ਲੋਕਾਂ ਦੀ ਕਹਿ ਲਓ ਲਾਈਫ।
ਮਾਨਯੋਗ ਪਵਨ ਕੁਮਾਰ ਜੀ, ਸਿਵਲ ਸਰਜਨ ਹੁਸ਼ਿਆਰਪੁਰ, ਮੈਡਮ ਡਾਕਟਰ ਕਮਲੇਸ਼ ਜੀ, ਏਸੀਐਸ ਜੋ ਕਿ ਪ੍ਰੋਗਰਾਮ ਆਫੀਸਰ ਨੇ ਬਲਾਈਂਡਨੈਸ ਕੰਟਰੋਲ ਸਿੰਘ ਜੀ ਤੇ ਹੋਰ ਸਾਰੇ ਮੈਂਬਰ ਸਾਹਿਬਾਨ ਤੇ ਪਿਆਰੇ ਬੱਚਿਓ, ਇਹ ਹੈਗਾ ਸਾਡੇ ਲਈ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਕਿ ਦੇਸ਼ ਦੇ ਵਿੱਚ ਸਾਲ ਤੋਂ ਪੱਚੀ ਸਾਲ ਹੋ ਗਏ। ਸੋ ਮੈਂ ਚਾਹੁੰਦਾ ਕਿ ਇੱਕ ਵਾਰੀ ਕਲੈਪਿੰਗ ਕਰੋ ਸਾਡੇ ਮੈਂਬਰਾਂ ਲਈ, ਜਿਹੜੇ ਕਿ ਦਿਨ ਰਾਤ ਸਰ ਪਿਛਲੇ ਪੱਚੀ ਸਾਲ ਤੋਂ ਸੇਵਾ ਕਰਨਾ ਚਾਹੁੰਦਾ ਡਾਕਟਰ ਪਵਨ ਜੀ ਦਾ ਸਪੈਸ਼ਲ ਤੌਰ ਤੇ, ਕਿਉਂਕਿ ਹਮੇਸ਼ਾ ਹੀ ਸਹਿਯੋਗ ਦਿੰਦੇ ਰਹੇ। ਜਿੰਨੇ ਫੰਕਸ਼ਨ ਹੋਣੇ ਇਹਨਾਂ ਨੇ ਵੱਲੋਂ ਹਮੇਸ਼ਾ।
ਅਸਲ ਕਰਨਾ ਕੀ ਹੈਗਾ, ਜਿਹੜੀ ਗੱਲ ਤੋਂ ਲੋਕ
ਅੱਜ ਤੱਕ ਆਈ ਡੋਨੇਸ਼ਨ ਜਿਹੜਾ ਆਪਣੇ ਐਸੋਸੀਏਸ਼ਨ ਹੈ, ਕਿੰਨੀਆਂ ਕੁ ਅੱਜ ਤੁਸੀਂ ਕੋਰਨੀਆਂ ਤੁਸੀਂ ਅੱਜ ਜਿਹੜੀਆਂ ਚੇਂਜ ਕੀਤੀਆਂ, ਅੱਜ ਤੱਕ ਕਿੰਨੇ ਲੋਕਾਂ ਨੂੰ ਤੁਸੀਂ ਅੱਖਾਂ ਦਾ ਜੀਵਨ ਦਾਨ ਦਿੱਤਾ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦਾ ਇਹ ਦੱਸਣਾ ਚਾਹੁੰਦਾ ਕਿ ਅੱਜ ਜਿਹੜਾ ਉਨਤਾਲੀਵਾਂ ਰਾਸ਼ਟਰੀ ਨੇਤਰਦਾਨ ਜਾਗਰੂਕਤਾ ਪੰਦਰਵਾੜਾ ਮਨਾਇਆ ਜਾ ਰਿਹਾ ਸਾਡੇ ਪੂਰੇ ਦੇਸ਼ ਦੇ ਵਿੱਚ, ਅੱਜ ਸਿਵਲ ਹਸਪੀਟਲ ਹੁਸ਼ਿਆਰਪੁਰ ਵਿਖੇ ਮਾਨਯੋਗ ਡਾਕਟਰ ਪਵਨ ਕੁਮਾਰ ਜੀ, ਸਿਵਲ ਸਰਜਨ ਸਾਹਿਬ ਦੀ ਅਗਵਾਈ ਦੇ ਵਿੱਚ ਨੇਤਰਦਾਨ ਐਸੋਸੀਏਸ਼ਨ ਹੁਸ਼ਿਆਰਪੁਰ, ਜੋ ਕਿ ਪਿਛਲੇ ਪੱਚੀ ਸਾਲ ਤੋਂ ਇਹ ਸੇਵਾਵਾਂ ਨਿਭਾ ਰਹੀ ਹੈ ਤੇ ਹੁਣ ਤੱਕ ਹਜ਼ਾਰਾਂ ਹੀ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਇਹ ਕਾਰਵਾਂ ਅੱਗੇ ਵਧਾਇਆ ਗਿਆ। ਪੰਦਰਾਂ ਸੌ ਤੋਂ ਵੱਧ ਕਾਰਨੀਅਲ ਬਲਾਈਂਡ ਨੂੰ ਹੁਸ਼ਿਆਰਪੁਰ ਵੱਲੋਂ ਹੀ ਸੇਵਾ ਕੀਤੀ ਗਈ ਹੈ। ਤੇ ਇਹਦੇ ਨਾਲ ਨਾਲ ਹੀ ਸਾਡੇ ਵੱਲੋਂ ਦੋ ਇਹੋ ਜਿਹੇ ਸ਼ਖਸ ਸਾਡੇ ਮੈਂਬਰ ਸੀਗੇ ਜਿਨ੍ਹਾਂ ਨੇ ਕਿ ਪੂਰੇ ਆਰਗਨ ਹੀ ਆਪਣੇ ਡੋਨੇਟ ਕਰਦੇ ਸੀ ਆਫਟਰ ਡੈਥ। ਤੇ ਇਸੇ ਤਰ੍ਹਾਂ ਹੀ ਸਰੀਰ ਦਾਨ ਵਾਸਤੇ ਸਾਡੇ ਕੋਲੇ ਬਹੁਤ ਰਿਕੁਐਸਟ ਆਈਆਂ। ਅਸੀਂ ਬਾਈ ਇਹੋ ਜਿਹੇ ਮਹਾਨ ਵਿਅਕਤੀਆਂ ਦੇ ਸਰੀਰ ਦਾਨ ਵੀ ਕਰਕੇ ਮੈਡੀਕਲ ਕਾਲਜ ਨੂੰ ਭੇਜ ਚੁੱਕੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜੇ ਹੁਸ਼ਿਆਰਪੁਰ ਵਿਖੇ ਦੇਸ਼ ਦਾ ਸਭ ਤੋਂ ਬੈਸਟ ਜਿਹੜਾ ਹੈ ਉਹ ਨੇਤਰ ਦਾਨ ਬੈਂਕ ਜਿਹੜਾ ਮੈਡੀਕਲ ਕਾਲਜ ਸਾਡਾ ਇੱਥੇ ਬਣ ਰਿਹਾ, ਉਹ ਹੈਲਥ ਡਿਪਾਰਟਮੈਂਟ ਦੇ ਸਹਿਯੋਗ ਨਾਲ ਅਸੀਂ ਬਣਾਉਣਾ ਚਾਹਾਂਗੇ, ਤਾਂ ਕਿ ਕੋਈ ਵੀ ਬਲਾਈਂਡ ਜਿਹੜਾ ਹੈ, ਨੇਤਰਦਾਨ ਜਿਹੜਾ ਕਾਰਨੀਅਲ ਬਲਾਈਂਡ ਹੈਗਾ, ਉਹ ਦੇਸ਼ ਦੇ ਵਿੱਚੋਂ ਹੁਸ਼ਿਆਰਪੁਰ ਆਵੇ, ਅਸੀਂ ਉਹਨਾਂ ਨੂੰ ਆਪਣਾ ਇੱਥੋਂ ਹੀ ਇਲਾਜ ਕਰਾਵਾਂਗੇ। ਹੁਣ ਵੀ ਮੈਂ ਮਾਨਯੋਗ ਸਿਵਲ ਸਰਜਨ ਦੀ ਅਗਵਾਈ ਦੇ ਵਿੱਚ ਆਪ ਸਭ ਨੂੰ ਅਪੀਲ ਕਰਨੀ ਚਾਹੁੰਦਾ ਕਿ ਕੋਈ ਵੀ ਜਿਹੜਾ ਕਾਰਨੀਅਲ ਬਲਾਈਂਡ ਹੈਗਾ, ਉਹ ਸਾਨੂੰ ਸੰਪਰਕ ਕਰੇ ਤੇ ਅਸੀਂ ਉਹਨੂੰ, ਉਹਦਾ ਕੋਈ ਵੀ ਖਰਚਾ ਨਹੀਂ ਹੋਏਗਾ, ਅਸੀਂ ਉਹਦੀ ਜ਼ਿੰਦਗੀ ਨੂੰ ਰੌਸ਼ਨੀ ਭਰਨ ਵਿੱਚ ਸਹਾਈ ਹੋ ਕੇ ਆਪਣਾ ਵੀ ਜੀਵਨ ਸਫਲ ਕਰਾਂਗੇ। ਬਹੁਤ ਬਹੁਤ ਧੰਨਵਾਦ।
ਹਾਂਜੀ।
ਅੱਜ ਅਸੀਂ ਇੱਥੇ ਇੱਕ ਆਈ ਡੋਨੇਸ਼ਨ ਦੇ ਲਈ ਪੰਦਰਵਾੜਾ ਸਟਾਰਟ ਕਰ ਰਹੇ ਹਾਂ, ਅਵੇਅਰਨੈਸ ਅਬਾਊਟ ਆਈ ਡੋਨੇਸ਼ਨ, ਜਿਹੜਾ ਕਿ ਪੱਚੀ ਅਗਸਤ ਤੋਂ ਲੈ ਕੇ ਅੱਠ ਸਤੰਬਰ ਤੱਕ ਚੱਲਣਾ ਹੈ। ਤੇ ਉਹਦੇ ਵਿੱਚ ਸਾਡੇ ਐਨ ਜੀ ਓਜ਼ ਜਿਹੜੇ ਨੇ ਆਈ ਡੋਨੇਸ਼ਨ ਵਾਲੇ, ਉਹ ਹੁਸ਼ਿਆਰਪੁਰ ਦੇ ਨੇ, ਉਹਨਾਂ ਨੇ ਵੀ ਪਾਰਟ ਲਿਆ ਤੇ ਸਾਡੇ ਜਿਹੜੇ ਸਟੂਡੈਂਟਸ ਨੇ ਪਾਰਟ ਲਿਆ। ਉਹਦੇ ਵਿੱਚ ਅਸੀਂ ਮੇਨ ਜਿਹੜਾ ਸਾਡਾ ਫੋਕਸ ਹੈਗਾ ਲੋਕਾਂ ਨੂੰ ਅਵੇਅਰ ਕਰਨ ਦਾ ਕਿ ਜਿਹੜੇ ਆਈ ਦੀ ਜਿਹੜੀ ਡੋਨੇਸ਼ਨ ਹੈ, ਅੱਖਾਂ ਦੇ ਦਾਨ ਤੋਂ ਵੱਡਾ ਕੋਈ ਦਾਨ ਨਹੀਂ ਹੈ। ਤੇ ਉਹਦੇ ਵਿੱਚ ਨਾਲ ਹੀ ਜਿਹੜੀਆਂ ਬਾਡੀ ਡੋਨੇਸ਼ਨ ਜਿਹੜੀ ਹੈ ਆਫਟਰ ਡੈਥ, ਉਹ ਵੀ ਜਿਹੜਾ ਉਹਦੇ ਵਿੱਚ ਪ੍ਰਣ ਲਿਆ ਲੋਕ। ਤੇ ਅਸੀਂ ਕੁਛ ਜਿਹੜੇ ਪੈਂਫਲੇਟ ਵੀ ਅਵੇਅਰਨੈਸ ਦੇ ਉਹ ਵੀ ਰਿਲੀਜ਼ ਕਰਾਂਗੇ ਤੇ ਜਿਹੜੇ ਪਲੈਜ ਫਾਰਮਸ ਹੈ ਫॉर ਆਈ ਡੋਨੇਸ਼ਨ, ਉਹ ਵੀ ਜਿਹੜੇ ਹਰ ਸੰਸਥਾ ਤੇ ਅਵੇਲੇਬਲ ਹੋਣਗੇ, ਜਿਹਦੇ ਨਾਲ ਵੀ ਕੋਈ ਵੀ ਜਿਹੜਾ ਸ਼ਹਿਰ ਵਾਸੀ ਜਾਂ ਕੋਈ ਵੀ ਬੰਦਾ ਆਪਣਾ ਆਈ ਡੋਨੇਸ਼ਨ ਕਰਨੀ ਚਾਹੁੰਦਾ ਤੇ ਉਹ ਆ ਕੇ ਫਾਰਮ ਭਰ ਸਕਦਾ। ਤੇ ਜੇ ਕੋਈ ਵੀ ਆਈ ਸੰਬੰਧੀ ਕਿਸੇ ਨੂੰ ਕੋਈ ਕੋਰਨੀਅਲ ਬਲਾਈਂਡ ਬੰਦਾ ਹੈ ਤੇ ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਤੇ ਆਈ ਡੋਨੇਸ਼ਨ ਦੇ ਜਿਹੜੇ ਸਾਡੇ ਐਨ ਜੀ ਓਜ਼ ਨੇ ਉਹਨਾਂ ਨਾਲ ਵੀ ਕਰਨ ਅ, ਸੰਪਰਕ ਕਰ ਸਕਦਾ। ਤੇ ਉਹਦੇ ਵਿੱਚ ਅਸੀਂ ਫ੍ਰੀ ਆਫ ਕਾਸਟ ਜਿਹੜੀ ਹੈ ਬੰਦਾ ਦਾ ਕੋਰਨੀਅਲ ਟ੍ਰਾਂਸਪਲਾਂਟ ਕਰਵਾਉਣ ਦਾ ਪ੍ਰੋਵੀਜ਼ਨ ਕੀਤਾ।
Thank you.